ਗੁਰੂ ਜੀ ਨੇ ਆਖਿਆ, ਫਿਰ ਕਲਮਾਂ ਤਿਆਰ ਕਰੋ, ਸਿਆਹੀ ਤਿਆਰ ਕਰੋ। ਸਾਰਾ ਕੁਝ ਤਿਆਰ ਕੀਤਾ ਤੇ ਕਹਿੰਦੇ, ਬੀੜ ਲੈ ਕੇ ਆਓ, ਜਾਓ ਕਰਤਾਰਪੁਰ ਤੋਂ। ਜਦੋਂ ਧੀਰਮੱਲੀਆਂ ਦੇ ਕੋਲ ਬੀੜ ਲੈਣ ਗਏ ਸੀ ਨਾ, ਤੇ ਧੀਰਮੱਲ ਨੇ ਜਵਾਬ ਦੇ ਦਿੱਤਾ ਸੀ, ਕਹਿੰਦੇ ਅਸੀਂ ਨਹੀਂ ਦੇਣੀ। ਜੇ ਤੁਹਾਡਾ ਗੁਰੂ ਪੂਰਾ ਤੇ ਉਹ ਆਪ ਉਚਾਰਨ ਕਰ ਲੇ। ਜਦੋਂ ਆ ਕੇ ਇਹ ਗੱਲ ਗੁਰਸਿੱਖਾਂ ਨੇ ਸਤਿਗੁਰਾਂ ਨੂੰ ਦੱਸੀ ਸੀ ਨਾ, ਤੇ ਸਤਿਗੁਰੂ ਜੀ ਨੇ ਆਖਿਆ ਸੀ, ਚੰਗਾ ਫਿਰ ਤਿਆਰੀ ਕਰੋ। ਤਿਆਰੀ ਕੀਤੀ ਜੀ, ਕਲਮਾਂ ਤਿਆਰ ਹੋਈਆਂ, ਕਾਗਜ਼ ਮੰਗਾਇਆ, ਸਿਆਹੀ ਤਿਆਰ ਕੀਤੀ ਤੇ ਸਤਿਗੁਰੂ ਜੀ ਨੇ ਫਿਰ ਬਾਣੀ ਉਚਾਰਨ ਕਰਨਾ ਕੀਤੀ ਤੇ ਲਿਖਣ ਦੀ ਆਰੰਭਤਾ ਹੋਈ। ਲਿਖਾਰੀ ਲਾਇਆ ਸੀ ਭਾਈ ਮਨੀ ਸਿੰਘ ਜੀ ਨੂੰ ਤੇ ਸਹਿ ਲਿਖਾਰੀ ਲਾਇਆ ਸੀ ਬਾਬਾ ਦੀਪ ਸਿੰਘ ਜੀ ਨੂੰ। ਜਿੰਨੀ ਬਾਣੀ ਸਤਿਗੁਰੂ ਉਚਾਰਨ ਕਰਦੇ, ਭਾਈ ਮਨੀ ਸਿੰਘ ਜੀ ਲਿਖਦੇ ਤੇ ਬਾਬਾ ਦੀਪ ਸਿੰਘ ਜੀ ਉਹਦੇ ਚਾਰ ਉਤਾਰੇ ਕਰਦੇ। ਤੇ ਸਾਧ ਸੰਗਤ ਜੀ, ਇੱਥੇ ਬਹੁਤ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਬਾਣੀ ਸੁਣਨ ਆਉਂਦੀਆਂ ਸੀ। ਪਰ ਜਦੋਂ ਇਤਿਹਾਸ ਨੂੰ ਘੋਖ ਕੇ ਪੜ੍ਹਦੇ ਆ ਨਾ, ਵਿਚਾਰਦੇ ਆ, ਇਤਿਹਾਸ ਵਿੱਚ ਲਿਖਿਆ ਮਿਲਦਾ 48 ਸਿੰਘ ਇਹੋ ਜਿਹੇ ਸੀ ਜਿਹੜੇ ਸਤਿਗੁਰੂ ਜਦੋਂ ਬਾਣੀ ਉਚਾਰਨ ਕਰਦੇ, ਉਦੋਂ ਪਹਿਲਾਂ ਬੈਠੇ ਹੁੰਦੇ ਤੇ ਬਾਅਦ ਵਿੱਚ ਉੱਠਦੇ। ਸੰਪੂਰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਸਰੂਪ ਜਿਹੜਾ ਸੀ ਨਾ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੰਠੋਂ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸੰਪੂਰਨ ਬਾਣੀ ਸੁਣੀ ਸੀ 48 ਸਿੰਘਾਂ ਨੇ, ਤੇ ਵਿਦੇਹ ਮੁਕਤ ਹੋ ਗਏ ਸੀ। ਤੇ ਸਾਧ ਸੰਗਤ ਜੀ, ਤੇ ਜਦੋਂ ਬਾਣੀ ਦੀ ਬੀੜ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਸੰਪੂਰਨ ਹੋਈ, ਇਸੇ ਦਿਨ ਨੂੰ ਸੰਪੂਰਨਤਾ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਸੰਤ ਬਾਬਾ ਰਾਜਵਿੰਦਰ ਸਿੰਘ ਜੀ ਮਹਾਂਪੁਰਸ਼, ਜਿਨ੍ਹਾਂ ਨੇ ਇਹ ਉੱਦਮ ਕੀਤਾ, ਪੁਰਸ਼ਾਰਥ ਕੀਤਾ, ਕਿਉਂਕਿ ਸਾਧ ਸੰਗਤ ਜੀ, ਉੱਦਮ ਜਿਹੜਾ ਕਰਨਾ ਹੈ, ਬੜੀ ਵੱਡੀ ਗੱਲ ਹੈ। ਮਹਾਂਪੁਰਸ਼ਾਂ ਦਾ ਉੱਦਮ ਕੀ ਰਹਿੰਦਾ ਹੈ ਵੀ ਸੰਗਤ ਜਿਹੜੀ ਹੈ ਗੁਰੂ ਨਾਲ ਜੁੜਦੀ ਰਹੇ, ਕਿਉਂਕਿ ਮਹਾਂਪੁਰਸ਼ ਕਿਹਾ ਕਰਦੇ ਸੀ, ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ। ਹੁਣ ਮਹਾਂਪੁਰਸ਼ਾਂ ਨੇ ਸਮਾਗਮ ਕਰਾਇਆ ਹੈ, ਕੀ ਪਤਾ ਕਿਹਦਾ ਜੀਵਨ ਇੱਥੇ ਆ ਕੇ ਬਦਲ ਜਾਣਾ ਹੈ। ਕਿਉਂਕਿ ਬਾਣੀ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਨਾ, ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ।
ਮਹਾਂਪੁਰਸ਼ ਕਿਹਾ ਕਰਦੇ, ਬਾਬਾ ਅਮਰ ਸਿੰਘ ਜੀ ਗਿਰਦੀ ਫੱਤਾ ਮਾਲੋਕਾ ਵਾਲੇ, ਉਹ ਕਹਿੰਦੇ ਹੁੰਦੇ, ਸੰਗਤ ਵਿੱਚ ਸਤਿਗੁਰੂ ਨੇ ਜੀ ਨੇ ਜਾਣ ਵਾਸਤੇ ਤਾਂ ਆਖਿਆ, ਸੰਗਤ ਕਰਦਿਆਂ ਕਰਦਿਆਂ ਪਤਾ ਨਹੀਂ ਕਿਹੜਾ ਲਫ਼ਜ਼ ਹਿਰਦੇ ਨੂੰ ਲੱਗ ਜਾਣਾ ਤੇ ਜੀਵਨ ਨੇ ਬਦਲ ਜਾਣਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਕਹਿੰਦੇ ਸੰਗਤ ਵਿੱਚ ਤਾਂ ਜਾਣਾ ਚਾਹੀਦਾ ਤੇ ਵੱਡੇ ਕਰਮ ਨੇ ਜਿਹੜੇ ਸੰਗਤ ਵਿੱਚ ਤੁਸੀਂ ਚੱਲ ਕੇ ਆਏ ਹੋ। ਬਾਬਾ ਹਰਦੇਵ ਸਿੰਘ ਜੀ ਲੂਲੋ ਵਾਲੇ, ਉਹਨਾਂ ਨੇ ਇੱਕ ਆਪਣੀ ਪੁਸਤਕ ਲਿਖੀ, ਉਹਦੇ ਵਿੱਚ ਉਹਨਾਂ ਨੇ ਬਕਾਇਦਾ ਲਿਖਿਆ। ਉਹ ਕਹਿੰਦੇ ਇੱਕ ਬਾਜ਼ਾਰ ਹੁੰਦਾ ਹੈ ਤੇ ਬਾਜ਼ਾਰ ਦੇ ਵਿੱਚ ਲੋਕੀ ਚੱਲ ਕੇ ਜਾਂਦੇ ਨੇ ਖਰੀਦਦਾਰੀ ਕਰਨ। ਬਾਜ਼ਾਰ ਇੱਕੋ ਹੀ ਹੁੰਦਾ ਹੈ, ਬਾਜ਼ਾਰ ਵਿੱਚ ਦੁਕਾਨਾਂ ਬਹੁਤੀਆਂ ਹੁੰਦੀਆਂ ਨੇ। ਉਸੇ ਬਾਜ਼ਾਰ ਵਿੱਚ ਹੀ ਦੁਕਾਨਾਂ ਨੇ ਸਬਜ਼ੀ ਦੀਆਂ, ਉਸੇ ਬਾਜ਼ਾਰ ਵਿੱਚ ਹੀ ਦੁਕਾਨ ਹੈ ਕਬਾੜ ਦੀ, ਉਸੇ ਬਾਜ਼ਾਰ ਵਿੱਚ ਹੀ ਦੁਕਾਨ ਹੁੰਦੀ ਹੈ ਸੁਨਿਆਰੇ ਦੀ, ਸੋਨੇ ਦੀ। ਪਰ ਕਹਿੰਦੇ ਜਿਹੜਾ ਬੰਦਾ ਘਰੋਂ ਜੇਬ ਖਰਚੀ ਇੰਨੀ ਕੁ ਲੈ ਕੇ ਚੱਲਿਆ ਵੀ ਮੈਂ ਸਬਜ਼ੀ ਲੈ ਕੇ ਆਉਣੀ ਆ, ਉਹਨੂੰ ਕੋਈ ਕਹੇ ਦੇ ਵੀ ਤੂੰ ਹੀਰਿਆਂ ਦਾ ਵਪਾਰ ਕਰਕੇ ਆਈ, ਹੀਰੇ ਲਿਆਈ, ਸੋਨਾ ਲਿਆਈ, ਲਿਆਏਗਾ? ਨਹੀਂ ਲਿਆਏਗਾ। ਕਿਉਂ? ਕਹਿੰਦੇ ਤਾਂ ਨਹੀਂ ਲਿਆ ਸਕਦਾ, ਉਹਦੇ ਕੋਲ ਪੂੰਜੀ ਓਨੀ ਕੁ ਹੈ। ਮਹਾਂਪੁਰਸ਼ ਕਹਿੰਦੇ ਹੁੰਦੇ, ਕਹਿੰਦੇ ਜਿਹੜਾ ਸੰਸਾਰ ਹੈ ਨਾ, ਇਹ ਇੱਕ ਬਾਜ਼ਾਰ ਹੈ। ਇਹਦੇ ਵਿੱਚ ਕਿਤੇ ਵਿਸ਼ੇ ਵਿਕਾਰਾਂ ਰੂਪ ਕਬਾੜ ਭਰਿਆ ਪਿਆ, ਕਿਤੇ ਦੁਨੀਆਦਾਰੀ ਰੂਪ ਸਬਜ਼ੀਆਂ ਵਿਕੀ ਜਾਂਦੀਆਂ। ਪਰ ਕਹਿੰਦੇ ਵੱਡੇ ਕਰਮਾਂ ਵਾਲੇ ਉਹ ਹੁੰਦੇ ਨੇ ਜਿਨ੍ਹਾਂ ਕੋਲੇ ਪਿਛਲੇ ਜਨਮ ਦਾ ਨਾਮ ਧਨ ਹੈ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਜਿਹਦੇ ਕੋਲ ਪੁਰਾਣਾ ਧਨ ਸਾਂਭਿਆ ਹੋਇਆ, ਕਹਿੰਦੇ ਉਹ ਫਿਰ ਉਸ ਨਾਮ ਦੇ ਧਨ ਦੇ ਬਦਲੇ ਕੀ ਖਰੀਦਦਾ? ਸਤ ਸੰਗਤ ਵਿੱਚ ਆ ਕੇ ਰੱਬ ਦਾ ਨਾਮ ਖਰੀਦਦਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਓ ਜੀ, ਮਹਾਂਪੁਰਸ਼ ਬਾਬਾ ਰਾਜਵਿੰਦਰ ਸਿੰਘ ਜੀ ਪਹੁੰਚ ਚੁੱਕੇ ਨੇ, ਬਾਬਾ ਸੋਨੀ ਸਿੰਘ ਜੀ ਉਹ ਵੀ ਪਹੁੰਚ ਚੁੱਕੇ ਨੇ। ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਸਮਾਂ ਹੋ ਚੁੱਕਿਆ, ਇੱਕ ਧਾਰਨਾ ਪੜ੍ਹ ਕੇ ਆਪਾਂ ਆਓ ਫਤਿਹ ਬੁਲਾਈਏ। ਅਗਲਾ ਪ੍ਰੋਗਰਾਮ ਆਪਾਂ ਮਹਾਂਪੁਰਸ਼ਾਂ ਦੇ ਪਾਸੋਂ ਸਰਵਣ ਕਰਾਂਗੇ। ਸੋ ਸਾਰੀ ਸੰਗਤ ਦਾ ਧੰਨਵਾਦ ਹੈ ਜੀ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ
ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਵਾਹ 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 ਵਾਹ, ਵੱਡੇ ਭਾਗ ਸਾਧੂਆਂ ਦੇ। ਵਾਹ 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 ਵਾਹ, ਵੱਡੇ ਭਾਗ ਸਾਧੂਆਂ ਦੇ।
ਵਾਹ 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 ਵਾਹ, ਵੱਡੇ ਭਾਗ ਸਾਧੂਆਂ ਦੇ। ਵਾਹ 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 ਵਾਹ,
ਵੱਡੇ ਭਾਗ ਸਾਧੂਆਂ ਦੇ।
ਵਾਹ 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 ਵਾਹ, ਵੱਡੇ ਭਾਗ ਸਾਧੂਆਂ ਦੇ। ਵਾਹ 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 ਵਾਹ, ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ ਵੀ,
ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ,
ਵੱਡੇ
ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ,
ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਹਰੀ ਨਾਮ ਦਾ,
ਵੱਡੇ ਭਾਗ ਸਾਧੂਆਂ ਦੇ।
ਸੋ ਆਓ, ਸਾਰੀ ਸੰਗਤ ਦਾ ਧੰਨਵਾਦ। ਬੋਲਦਿਆਂ ਕੋਲੋਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ, ਸੰਗਤ ਬਖਸ਼ਣ ਯੋਗ ਹੈ। ਸੋ ਸਾਰੀ ਸੰਗਤ ਦਾ ਧੰਨਵਾਦ, ਸਤਿਗੁਰੂ ਜੀ ਦਾ ਧੰਨਵਾਦ, ਮਹਾਂਪੁਰਸ਼ਾਂ ਦਾ ਧੰਨਵਾਦ। ਸੋ ਬੜੇ ਪਿਆਰ ਦੇ ਨਾਲ ਹਾਜ਼ਰੀਆਂ ਭਰੋ। ਸੋ ਆਓ, ਅਗਲਾ ਪ੍ਰੋਗਰਾਮ ਮਹਾਂਪੁਰਸ਼ਾਂ ਦੇ ਪਾਸੋਂ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।